ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹਦਾ ਨਾਮ ਮੈਂ ਰੱਖਿਆ ਹੈ ਵੀ ਗਾਲਾਂ ਬੜੀਆਂ ਪੈਂਦੀਆਂ ਨੇ। ਔਰ ਜਦੋਂ ਮੈਂ ਇਕੱਲਾ ਬਹਿ ਕੇ ਕਿਧਰੇ ਸੋਚਦਾ ਤੇ ਮੈਨੂੰ ਐਵੇਂ ਲੱਗਦਾ ਹੈ ਵੀ ਗੁਰੂਆਂ ਨੂੰ, ਭਗਤਾਂ ਨੂੰ, ਲੀਡਰਾਂ ਨੂੰ, ਭਾਵੇਂ ਉਹ ਧਾਰਮਿਕ ਹੋਣ, ਭਾਵੇਂ ਰਾਜਨੇਤਾ ਹੋਣ, ਅਮਲੀ ਨੂੰ, ਸ਼ਰਾਬੀ ਨੂੰ, ਜੁਆਰੀ ਨੂੰ, ਦੂਜੇ ਨੂੰ, ਤੀਜੇ ਨੂੰ, ਸਾਧ ਨੂੰ, ਚੋਰ ਨੂੰ, ਸਭ ਨੂੰ ਪੈਂਦੀਆਂ ਨੇ। ਦੁਨੀਆ ਦੇ ਅੰਦਰ ਸ਼ਾਇਦ ਕੋਈ ਇਦਾਂ ਦਾ ਹੋਵੇ, ਇਹ ਕਹਿਣਾ ਹੀ ਅਤਕਥਨੀ ਹੋਵੇਗੀ ਵੀ ਫਲਾਣੇ ਬੰਦੇ ਨੂੰ ਕਦੇ ਗਾਲ ਨਹੀਂ ਪਈ। ਭਾਵੇਂ ਉਹ ਧਾਰਮਿਕ ਹੋਵੇ, ਰਾਜਨੀਤੀ ਦੇ ਵਿੱਚ ਹੋਵੇ ਜਾਂ ਆਮ ਪੱਧਰ ਤੇ ਜੀਵਨ ਗੁਜ਼ਾਰਨ ਵਾਲਾ ਹੋਵੇ। ਫਰਕ ਸਿਰਫ ਇੰਨਾ ਪੈਂਦਾ ਹੈ ਵੀ ਕਿਸੇ ਦੀਆਂ ਗਾਲਾਂ ਪਰਦੇ ਵਿੱਚ ਹੁੰਦੀਆਂ ਨੇ ਤੇ ਕਿਸੇ ਦੀਆਂ ਗਾਲਾਂ ਸਾਹਮਣੇ ਆ ਜਾਂਦੀਆਂ ਨੇ, ਮੀਡੀਆ ਵਿੱਚ ਆ ਜਾਂਦੀਆਂ ਨੇ। ਕਿਸੇ ਨੂੰ ਗਾਲਾਂ ਸ਼ਰੇਆਮ ਪੈਂਦੀਆਂ ਨੇ, ਕਿਸੇ ਨੂੰ ਗਾਲਾਂ ਪਰਦੇ ਵਿੱਚ ਪੈਂਦੀਆਂ ਨੇ, ਪਰ ਪੈਂਦੀਆਂ ਤਕਰੀਬਨ ਸਭ ਨੂੰ ਨੇ। ਫਿਰ ਉਹ ਗਾਲਾਂ ਪੈਣ ਦਾ ਮਕਸਦ ਕੀ ਹੈ, ਉਹ ਮੈਂ ਤੁਹਾਡੇ ਨਾਲ ਬਿਆਨ ਕਰਨਾ ਚਾਹੁੰਦਾ ਵੀ ਗਾਲਾਂ ਤੇ ਸਭ ਨੂੰ ਪੈਂਦੀਆਂ ਨੇ, ਤੇ ਸਮਝ ਲਓ ਵੀ ਦੁਨੀਆ ਵਿੱਚ ਕੋਈ ਨਹੀਂ ਹੈ ਜਿਹਨੂੰ ਕਦੇ ਗਾਲ ਨਾ ਪਈ ਹੋਵੇ। ਪਰ ਗਾਲ ਪੈਂਦੀ ਕਿਸ ਪਰਪਜ਼ ਵਾਸਤੇ ਹੈ, ਕਿਸ ਮਕਸਦ ਵਾਸਤੇ, ਇਹ ਵਿਚਾਰਨਾ ਬੜਾ ਜ਼ਰੂਰੀ ਹੈ। ਉਹਦਾ ਮੁੱਦਾ ਕੀ, ਉਹਨੂੰ ਗਾਲਾਂ ਪੈ ਰਹੀਆਂ ਨੇ, ਉਹਦਾ ਮੁੱਦਾ ਕੀ ਹੈ, ਇਹ ਵੇਖਣਾ ਬੜਾ ਜ਼ਰੂਰੀ ਹੋਏਗਾ। ਕਿਉਂਕਿ ਜਦੋਂ ਅਸੀਂ ਇਹ ਵੇਖ ਲਿਆ ਨਾ ਵੀ ਇਹਨੂੰ ਕਿਹੜੇ ਮਕਸਦ ਦੇ ਕਾਰਨ, ਕਿਸ ਮੁੱਦੇ ਦੇ ਕਾਰਨ ਗਾਲ ਪਈ, ਤਾਂ ਫਿਰ ਮੈਨੂੰ ਲੱਗਦਾ ਹੈ ਵੀ ਉਹ ਜਿਹਨੂੰ ਪੈ ਰਹੀਆਂ ਨੇ ਉਹਦਾ ਵੀ ਇਤਰਾਜ਼ ਘਟ ਜਾਏਗਾ ਤੇ ਜਿਹੜੇ ਉਹਦੇ ਰਿਸ਼ਤੇਦਾਰ, ਸੱਜਣ ਮਿੱਤਰ ਨੇ, ਉਹਨਾਂ ਦਾ ਵੀ ਇਤਰਾਜ਼ ਘਟ ਜਾਏਗਾ। ਕਿਉਂਕਿ ਇੱਕ ਤੇ ਪੈਂਦੀਆਂ ਨੇ ਗਾਲਾਂ ਤੇ ਦੂਜਾ ਜਿਹੜੇ ਰਿਸ਼ਤੇਦਾਰਾਂ ਦਾ ਘੇਰਾ ਹੁੰਦਾ ਹੈ, ਸੱਜਣਾ ਮਿੱਤਰਾਂ ਦਾ ਹੁੰਦਾ ਹੈ, ਭਾਵੇਂ ਉਹ ਹਮਦਰਦੀ ਦੇ ਨਾਲ ਹੀ ਕਹਿੰਦੇ ਨੇ, ਉਹ ਇਹ ਗੱਲ ਕਹਿੰਦੇ ਨੇ, ਛੱਡ ਇਸ ਰਾਹ ਤੇ ਤੂੰ ਕਿਉਂ ਤੁਰਨਾ ਹੈ, ਜਿੱਥੇ ਦੂਜੇ ਲੋਕ ਤੁਰੇ ਜਾ ਰਹੇ ਨੇ ਤੂੰ ਵੀ ਤੁਰਿਆ ਚੱਲ। ਹੁਣ ਜੇ ਬਹੁਤਾਤ ਲੋਕਾਂ ਦੇ ਕੋਲ ਕੁਝ ਕਹਿਣ ਵਾਸਤੇ ਨਾ ਹੋਵੇ ਤੇ ਉਹ ਕਹਿਣਗੇ ਕੀ? ਜਿਹਦੀ ਝੋਲੀ ਦੇ ਅੰਦਰ ਗੁਰੂ ਨੇ ਕੋਈ ਕਲਾ ਪਾਈ, ਗਿਆਨ ਪਾਇਆ, ਚਾਰ ਅੱਖਰ ਪਾਏ, ਉਹੀ ਕਹੇਗਾ ਨਾ, ਤੇ ਜਿਹਦੇ ਕੋਲ ਕੁਝ ਹੈ ਨਹੀਂ ਉਹ ਬੋਲੇਗਾ ਕੀ? ਦੁਨੀਆ ਦੇ ਅੰਦਰ ਆਪਣੇ ਆਪਣੇ ਜੋਗਾ ਤੇ ਗਿਆਨ ਹੈ, ਪਰ ਸਮਾਜ ਨੂੰ ਸੇਧ ਦੇਣ ਵਾਲਾ ਤੇ ਕੋਈ ਨਹੀਂ। ਇਹ ਕਾਰਨ ਹੈ ਸਮਾਜ ਸੁਧਾਰਕ ਬੜੇ ਘੱਟ ਹੁੰਦੇ ਨੇ, ਕਲਾਵਾਨ ਬੜੇ ਘੱਟ ਹੁੰਦੇ ਨੇ। ਆਮ ਦੁਨੀਆ ਸਾਰਾ ਸਾਰਾ ਦਿਨ ਬੋਲੀ ਜਾਂਦੀ, ਪਰ ਉਹਨਾਂ ਦੇ ਬੋਲਣ ਦਾ ਕੋਈ ਅਰਥ ਹੁੰਦਾ ਹੈ? ਲਿਖੀ ਜਾਂਦੀ, ਲਿਖਣ ਦਾ ਕੋਈ ਅਰਥ ਹੁੰਦਾ ਹੈ? ਤੋ ਖੈਰ ਮੈਂ ਆਪਣੇ ਮੁੱਦੇ ਦੇ ਨੇੜੇ ਤੇੜੇ ਰਵਾਂ। ਇਹ ਵੇਖਣਾ ਬੜਾ ਜ਼ਰੂਰੀ ਹੈ ਵੀ ਗਾਲਾਂ ਜਿਹੜੀਆਂ ਪੈ ਰਹੀਆਂ ਨੇ, ਗਾਲਾਂ ਪੈਣ ਦਾ ਮੇਨ ਕਾਰਨ ਕੀ ਹੈ, ਮੁੱਦਾ ਕੀ ਹੈ। ਇੱਕ ਗੱਲ ਪਹਿਲਾਂ ਸਮਝ ਲਓ ਬਈ ਜਿਹਦੀ ਜਿੰਦਾਬਾਦ ਦੇ ਨਾਅਰੇ ਲੱਗਦੇ ਨਾ, ਮੁਰਦਾਬਾਦ ਵੀ ਉਸੇ ਦੀ ਹੁੰਦੀ ਹੈ, ਤੇ ਜਿਹਦੀ ਕਦੀ ਜਿੰਦਾਬਾਦ ਨਹੀਂ ਨਾ ਹੋਈ, ਉਹਦੀ ਮੁਰਦਾਬਾਦ ਵੀ ਨਹੀਂ ਹੋਈ। ਜਿਹਨੂੰ ਪਿੰਡ ਦੇ ਅੰਦਰ ਕੋਈ ਜਾਣਦਾ ਹੀ ਨਹੀਂ, ਜਿਹਦੀ ਜਿੰਦਾਬਾਦ ਨਹੀਂ, ਜਿਹਦੇ ਝੰਡੇ ਨਹੀਂ ਝੂਲਦੇ, ਉਹਦੀ ਮੁਰਦਾਬਾਦ ਵੀ ਨਹੀਂ। ਦੂਜਾ ਨੁਕਤਾ ਇੱਕ ਹੋਰ ਸਮਝ ਲਓ, ਜਿੰਨਾ ਵੱਡਾ ਕਿਸੇ ਦੀ ਇੱਜ਼ਤ ਦਾ ਕੱਦ ਹੋਏਗਾ, ਓਨਾ ਹੀ ਵੱਡਾ ਉਹਦਾ ਵਿਰੋਧ ਹੋਏਗਾ। ਔਰ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇੱਕ ਤੇ ਲੋਕਾਂ ਦੀ ਸਾਈਕੀ ਵਿੱਚੋਂ ਪੈਦਾ ਹੋਣ ਵਾਲੀ ਪਰਿਸਥਿਤੀ ਤੋਂ ਕਹਿ ਰਿਹਾ, ਤੇ ਦੂਜਾ ਮੈਂ ਹੁਣੇ ਤੁਹਾਡੇ ਸਾਹਮਣੇ ਗੁਰੂਆਂ ਤੇ ਭਗਤਾਂ ਦੀ ਐਗਜ਼ਾਮਪਲ ਰੱਖ ਦਿਆਂਗਾ, ਉਹਨਾਂ ਨਾਲੋਂ ਵੱਡਾ ਤੇ ਆਪਾਂ ਕਿਸੇ ਨੂੰ ਨਹੀਂ ਨਾ ਗਿਣਦੇ। ਖੈਰ, ਇੱਕ ਦੋ ਨੁਕਤੇ ਮੈਂ ਹੋਰ ਰੱਖ ਦਿਆਂ। ਜੇ ਸੱਜਣ, ਮਿੱਤਰ, ਰਿਸ਼ਤੇਦਾਰ ਕਿਸੇ ਦੀ ਜਿੰਦਾਬਾਦ ਦੇ ਅੰਦਰ ਖੁਸ਼ ਹੁੰਦੇ ਨੇ ਤੇ ਮੁਰਦਾਬਾਦ ਵੀ ਬਰਦਾਸ਼ਤ ਕਰਨ ਦੀ ਆਦਤ ਪਾ ਲਓ ਜਾਂ ਜਾਚ ਸਿੱਖ ਲਓ। ਪਰ ਫੇਰ ਕਹਿ ਰਿਹਾ, ਉਹਦੀ ਮੁਰਦਾਬਾਦ ਹੋਈ ਕਿਉਂ, ਉਹਨੂੰ ਗਾਲ ਪਈ ਕਿਉਂ, ਇਹ ਵੇਖਣਾ ਬੜਾ ਜ਼ਰੂਰੀ ਹੈ ਵੀ ਉਹਦਾ ਮੁੱਦਾ ਕੀ ਹੈ, ਕਿਸ ਕਾਰਨ ਕਰਕੇ। ਹੁਣ ਮੈਂ ਦੋ ਚਾਰ ਮੁੱਦੇ ਤੁਹਾਡੇ ਸਾਹਮਣੇ ਰੱਖਦਾ। ਕੋਈ ਗਾਲਾਂ ਖਾਂਦਾ ਹੈ ਪਰਿਵਾਰ ਦੀ ਲਾਲਨਾ ਪਾਲਣਾ ਦੇ ਪਿੱਛੇ, ਕੰਪਨੀ ਦੇ ਮਾਲਕ ਨੇ, ਫੈਕਟਰੀ ਦੇ ਮਾਲਕ ਨੇ ਗਾਲੀ ਗਲੋਚ ਕੀਤਾ, ਉਹਨੂੰ ਗਾਲ ਸਹਿਣ ਕਰਨੀ ਪਈ, ਖਾਣੀ ਪਈ। ਕੋਈ ਗਾਲਾਂ ਖਾਂਦਾ ਹੈ ਵੱਡਿਆਂ ਲੀਡਰਾਂ ਦੀਆਂ ਚੌਧਰਾਂ ਦੇ ਪਿੱਛੇ, ਚਮਚਾ ਬਣ ਕੇ ਗਾਲਾਂ ਖਾਂਦਾ ਹੈ। ਕੋਈ ਗਾਲਾਂ ਖਾਂਦਾ ਹੈ ਚੋਰੀ ਪਿੱਛੇ, ਯਾਰੀ ਪਿੱਛੇ, ਜੁਆਰੀ ਪਿੱਛੇ, ਘਟੀਆ ਕਰਮ ਕਰਤੂਤ ਪਿੱਛੇ। ਪਰ ਕੋਈ ਗਾਲਾਂ ਖਾਂਦਾ ਹੈ ਸੱਚ ਬੋਲਣ ਪਿੱਛੇ, ਕੋਈ ਗਾਲਾਂ ਖਾਂਦਾ ਹੈ ਗੁਰਬਾਣੀ ਉਪਦੇਸ਼ ਕਰਕੇ, ਕੋਈ ਗਾਲਾਂ ਖਾਂਦਾ ਹੈ ਗੁਰੂ ਨੂੰ ਸਾਹਮਣੇ ਰੱਖ ਕੇ। ਹੁਣ ਮੈਂ ਇੱਕ ਗੱਲ ਹੋਰ ਸਾਹਮਣੇ ਤੁਹਾਡੇ ਰੱਖਦਾ ਚੱਲਾਂ। ਲੀਡਰਾਂ ਨੂੰ ਗਾਲਾਂ ਪੈਂਦੀਆਂ ਨੇ, ਪਹਿਲਾਂ ਕਹਿ ਚੁੱਕਾ, ਜਥੇਦਾਰਾਂ ਨੂੰ ਪੈਂਦੀਆਂ ਨੇ, ਸਾਧਾਂ ਨੂੰ ਪੈਂਦੀਆਂ ਨੇ, ਮਹੰਤਾਂ ਨੂੰ ਪੈਂਦੀਆਂ ਨੇ, ਗ੍ਰਹਿਸਤੀਆਂ ਨੂੰ ਪੈਂਦੀਆਂ ਨੇ, ਜੋਗੀਆਂ ਨੂੰ ਪਈਆਂ, ਬੈਰਾਗੀਆਂ ਨੂੰ ਪਈਆਂ, ਚੋਰਾਂ ਸਾਧਾਂ ਨੂੰ ਪਈਆਂ, ਠੱਗਾਂ ਲੁਟੇਰਿਆਂ ਨੂੰ ਪਈਆਂ, ਰਾਹ ਮਾਰਾਂ ਨੂੰ ਪਈਆਂ, ਡਾਕੂਆਂ ਜੁਆਰਾਂ ਨੂੰ ਪਈਆਂ, ਧਾੜਵੀਆਂ ਨੂੰ ਪਈਆਂ, ਸ਼ਰਾਬੀਆਂ ਤੇ ਅਮਲੀਆਂ ਨੂੰ ਪਈਆਂ। ਉੱਥੇ ਨਾਲ ਲੱਗਦਾ ਗੁਰੂਆਂ ਤੇ ਭਗਤਾਂ ਨੂੰ ਵੀ ਗਾਲਾਂ ਪਈਆਂ। ਅਗਰ ਗੁਰੂਆਂ ਤੇ ਭਗਤਾਂ ਨੂੰ ਗਾਲਾਂ ਨਾ ਪਈਆਂ ਹੁੰਦੀਆਂ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਕਦੇ ਮਾਰੂ ਰਾਗ ਵਿੱਚ ਇਹ ਗੱਲ ਨਾ ਕਹਿਣੀ ਪੈਂਦੀ ਕਿ ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ। ਅਗਰ ਇਹ ਗੱਲ ਨਾ ਹੁੰਦੀ ਤੇ ਕਦੇ ਕਬੀਰ ਸਾਹਿਬ ਨੂੰ ਇਹ ਨਾ ਕਹਿਣਾ ਪੈਂਦਾ ਵੀ ਲੋਕ ਕਹੇ ਕਬੀਰ ਬੌਰਾਨਾ। ਤੇ ਜੇ ਕਬੀਰ ਨੂੰ ਬੌਰਾ ਮੰਨ ਲਈਏ ਤੇ ਫਿਰ ਸਿਆਣਾ ਕਿਹਨੂੰ ਮੰਨੋਗੇ? ਲੋਕ ਕਹੇ ਕਬੀਰ ਬੌਰਾਨਾ, ਕਬੀਰ ਕਾ ਮਰਮ, ਮਰਮ ਮੈਨੇ ਭੇਦ, ਕਬੀਰ ਕਾ ਮਰਮ ਰਾਮ ਪਹਿਚਾਨਾ। ਤੋ ਮੈਂ ਗੱਲ ਕਰ ਰਿਹਾ ਵੀ ਜੇ ਕੋਈ ਸੱਚ ਬੋਲਦਾ ਹੈ, ਪਰ ਸੱਚ ਤੁਹਾਡੇ ਮੁਤਾਬਕ ਨਾ ਹੋਵੇ, ਸੱਚ ਤੁਹਾਡੇ ਜਥੇਬੰਦੀ ਦੇ ਮੁਤਾਬਕ ਨਾ ਹੋਵੇ, ਸੱਚ ਕਿਸੇ ਲੀਡਰ ਦੇ ਮੁਤਾਬਕ ਨਾ ਹੋਵੇ, ਸੱਚ ਕਿਸੇ ਆਮ ਉੱਘੇ ਨੇਤਾ ਦੇ ਮੁਤਾਬਕ ਨਾ ਹੋਵੇ, ਸੱਚ ਹੋਵੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ।
ਉਹਦੇ ਬੋਲੇ ਹੋਏ ਬੋਲ ਨੂੰ ਜੇ ਗੁਰੂ ਗ੍ਰੰਥ ਸਾਹਿਬ ਜੀ ਰਿਕਮੈਂਡ ਕਰਨ ਤੇ ਫਿਰ ਉਹ ਸੱਚ ਹੈ, ਤੇ ਜੇ ਉਹਦੇ ਬੋਲੇ ਹੋਏ ਬੋਲ ਨੂੰ ਸੂਰਜ ਪ੍ਰਕਾਸ਼ ਰਿਕਮੈਂਡ ਕਰਦਾ ਹੈ, ਕੋਈ ਦੂਜਾ ਤੀਜਾ ਗ੍ਰੰਥ ਰਿਕਮੈਂਡ ਕਰਦਾ ਹੈ, ਤੇ ਫਿਰ ਉਹ ਸੱਚ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮੇਨ ਨੇ, ਕਸਵੱਟੀ ਹੈ, ਮਹਾਨ ਹੈ, ਰੀੜ੍ਹ ਦੀ ਹੱਡੀ ਹੈ, ਸਭ ਤੋਂ ਵੱਡੀ ਪਰਖ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ। ਤਾਂ ਮੈਂ ਗੱਲ ਕੀ ਕਰ ਰਿਹਾ ਸਾਂ, ਜੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਗਾਲਾਂ ਖਾਂਦਾ ਹੈ ਤੇ ਉਹਨੂੰ ਇਸ ਗੱਲ ਦੇ ਅੰਦਰ ਫਖਰ ਹੋਣਾ ਚਾਹੀਦਾ ਹੈ। ਫਖਰ ਪਤਾ ਕਿਉਂ? ਉਹਨੂੰ ਜਦੋਂ ਗਾਲ ਪਵੇ, ਮਾੜਾ ਕਮੈਂਟ ਆਵੇ ਤੇ ਉਹ ਸੋਚ ਲਵੇ ਵੀ ਗੁਰੂ ਨਾਨਕ ਸਾਹਿਬ ਜੀ, ਮੈਂ ਕਿਹੜੇ ਬਾਗ ਦੀ ਮੂਲੀ ਹਾਂ, ਲੋਕਾਂ ਨੇ ਤੈਨੂੰ ਨਹੀਂ ਬਖਸ਼ਿਆ ਤੇ ਮੈਂ ਕਿਹਦਾ ਵਿਚਾਰਾਂ? ਲੋਕਾਂ ਨੇ ਕਬੀਰ ਜੀ ਨੂੰ ਨਹੀਂ ਬਖਸ਼ਿਆ, ਮੈਂ ਕਿਹਦਾ ਵਿਚਾਰਾਂ? ਲੋਕਾਂ ਨੇ ਤੁਹਾਡੇ ਵਰਗੀਆਂ ਹੋਰ ਮਹਾਨ ਸ਼ਖਸੀਅਤਾਂ ਨੂੰ ਨਹੀਂ ਬਖਸ਼ਿਆ ਤੇ ਮੈਂ ਆਪਣਾ ਬਚਾਵ ਕਿਵੇਂ ਲੱਭਣਾ? ਤੇ ਫਿਰ ਇਹਨਾਂ ਲੋਕਾਂ ਕੋਲੋਂ ਜਿਨ੍ਹਾਂ ਨੇ ਤੈਨੂੰ ਬੁਰਾ ਕਿਹਾ, ਉਹਨਾਂ ਕੋਲੋਂ ਮੈਂ ਆਸ ਕਰਦਾ ਕਿ ਮੈਨੂੰ ਚੰਗਾ ਕਹਿਣ। ਜਿਨ੍ਹਾਂ ਨੇ ਕਬੀਰ ਜੀ ਨੂੰ ਬੁਰਾ ਕਿਹਾ ਤੇ ਉਹਨਾਂ ਕੋਲੋਂ ਮੈਂ ਮੰਗ ਕਰਦਾ ਕਿ ਮੈਨੂੰ ਮਾੜਾ ਬੋਲ ਨਾ ਬੋਲੋ। ਨਹੀਂ, ਗਾਲ ਪੈ ਗਈ, ਬੁਰਾ ਕਮੈਂਟ ਆਏਗਾ, ਬੁਰਾ ਬੋਲ ਆਏਗਾ, ਦੁਰਵਿਹਾਰ ਆਏਗਾ, ਪਰ ਤੁਸੀਂ ਇੱਕ ਹੀ ਗੱਲ ਵੇਖੋ ਵੀ ਤੁਸੀਂ ਗੁਰੂ ਪਿੱਛੇ ਗਾਲਾਂ ਖਾ ਰਹੇ ਹੋ, ਚੋਰੀ ਪਿੱਛੇ, ਯਾਰੀ ਪਿੱਛੇ, ਜੂਏ ਪਿੱਛੇ ਜਾਂ ਕਿਸੇ ਹੋਰ ਘਟੀਆ ਘਿਨਾਉਣੇ ਕੰਮ ਪਿੱਛੇ ਨਹੀਂ, ਤੁਸੀਂ ਗੁਰੂ ਪਿੱਛੇ ਗਾਲਾਂ ਖਾ ਰਹੇ ਹੋ, ਗੁਰੂ ਦੇ ਸਿਧਾਂਤ ਪਿੱਛੇ ਗੱਲ ਖਾ ਰਹੇ ਹੋ। ਪਰ ਦੁਬਾਰਾ ਗੱਲ ਕਹਿਣਾ, ਗੁਰੂ ਤੁਹਾਡੀ ਤਸਦੀਕ ਕਰਦਾ ਹੋਵੇ, ਗੁਰੂ ਤੁਹਾਨੂੰ ਸਹੀ ਸਾਬਤ ਕਰਦਾ ਹੋਵੇ, ਗੁਰੂ ਗ੍ਰੰਥ ਸਾਹਿਬ ਕੋਈ ਗ੍ਰੰਥ ਕੋਈ ਜਥੇਬੰਦੀ ਨਹੀਂ, ਪਾਸੇ ਕਰੋ ਸਾਰੀਆਂ ਜਥੇਬੰਦੀਆਂ ਨੂੰ ਤੇ ਬਾਕੀ ਦੇ ਗ੍ਰੰਥਾਂ ਨੂੰ। ਗੁਰੂ ਗ੍ਰੰਥ ਸਾਹਿਬ ਜੀ ਜੇ ਤੁਹਾਨੂੰ ਰਿਕਮੈਂਡ ਕਰਦੇ ਨੇ, ਬਾਣੀ ਰਿਕਮੈਂਡ ਕਰਦੀ ਹੈ, ਤੁਹਾਡਾ ਬੋਲ ਗੁਰਬਾਣੀ ਦੇ ਮੁਤਾਬਕ ਹੈ, ਗੁਰਬਾਣੀ ਦੇ ਅਕੋਰਡਿੰਗ ਹੈ, ਤੇ ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਆਪਣੀ ਪਾਚਨ ਕਿਰਿਆ ਵਧਾ ਲਓ ਤੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰ ਲਿਆ ਕਰੋ ਕਿ ਪਾਤਸ਼ਾਹ ਜੀ, ਇਹ ਉਹ ਹੀ ਲੋਕ ਨੇ, ਉਹਨਾਂ ਦੀ ਅੰਸ ਬੰਸ ਨੇ, ਉਹਨਾਂ ਦੀ ਪੀੜ੍ਹੀ ਅੱਗੇ ਚੱਲਦੀ ਆ ਰਹੀ ਹੈ ਜਿਨ੍ਹਾਂ ਨੇ ਤੁਹਾਨੂੰ ਭੂਤਨਾ, ਬੇਤਾਲਾ, ਚੋਰ, ਯਾਰ, ਜੁਆਰ ਸਭ ਕੁਝ ਕਿਹਾ। ਇਹ ਉਹ ਹੀ ਲੋਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।